ਜਿਹੜੇ ਖਾਲੜਾ ਸਾਹਿਬ ਦੀ ਫਿਲਮ ਹੈ, ਉਹਨੂੰ ਬੈਨ ਕੀ ਰੋਕਿਆ ਜਾ ਰਿਹਾ, ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹੋ ਜਿਹੀਆਂ ਫਿਲਮਾਂ ਜਿਹੜੀਆਂ ਕਿ ਸਾਡੀ ਕੌਮ ਨਾਲ ਜਿਹੜਾ ਹੋ ਹੋਏ ਜ਼ੁਲਮਾਂ ਦੀ ਜਿਹੜੀ ਦਾਸਤਾਨ ਆ, ਉਹ ਸਾਹਮਣੇ ਆਉਣੀ ਚਾਹੀਦੀ ਆ।
ਨਹੀਂ, ਦੇਖੋ ਜੀ, ਅਸੀਂ ਵੀ ਫਿਲਮ ਦਾ ਕੋਈ ਵੀ ਸ਼ਹੀਦੀ ਸ਼ਹੀਦ ਦਾ ਬਿੰਬ ਨਹੀਂ ਬਣ ਸਕਦਾ। ਅਸੀਂ ਵੀ ਇਸ ਗੱਲ ਦੀ ਜਿਹੜੀ ਹੈ ਪ੍ਰੋੜਤਾ ਕਰਦੇ ਹਾਂ, ਕੋਈ ਸ਼ਹੀਦ ਦਾ ਬਿੰਬ ਨਹੀਂ ਬਣ ਸਕਦਾ।
ਕੋਈ ਵੀ ਬੰਦਾ ਕਲੀਨ ਸ਼ੇਪ ਜਾਂ ਦਾੜ੍ਹੀ ਕੱਟੀ ਵਾਲਾ ਸਿੱਖ ਦਾ ਸ਼ਹੀਦ ਦਾ ਰੋਲ ਨਹੀਂ ਕਰ ਸਕਦਾ। ਉਹ ਜਸਵੰਤ ਸਿੰਘ ਖਾਲੜਾ ਰੋਲ ਅਦਾ ਕਰ ਰਹੇ, ਜਿਸ ਵਿੱਚ ਉਹ ਫਿਲਮ ਰੋਕੀ ਗਈ ਸੀ, ਕਿਉਂਕਿ ਬਾਅਦ ਵਿੱਚ ਦੁਸਹਿਰਾ ਰੰਧਾਵਾ ਸਾਹਿਬ ਝੁਮਕੇ ਚਮਕੀਲਾ ਰੋਲ ਕਰ ਰਿਹਾ ਸੀਗਾ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਧਾਰਮਿਕ ਮਤਾ ਇੱਕ ਵੀ ਸ਼ਹੀਦ ਦਾ ਰੋਲ ਕੋਈ ਵੀ ਬੰਦਾ ਜਾਲੀ ਵਿੱਗ ਪਾ ਕੇ ਨਹੀਂ ਕਰ ਸਕਦਾ, ਕੇਵਲ ਕੇਸ ਰੱਖ ਕੇ ਕਰ ਸਕਦਾ, ਉਹ ਤਾਂ ਰੋਕੀ ਗਈ ਸੀ।
ਭਾਈ ਖਾਲੜਾ ਜੀ ਦੀ ਫਿਲਮ ਬਣ ਜਾਂਦੀ, ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਮੈਸੇਜ ਆਣਾ ਸੀ ਉਹਨਾਂ ਦਾ ਵੀ ਉਹਨਾਂ ਦਾ ਸੁਨੇਹਾ ਜਿਹੜਾ ਘਰ ਘਰ ਪਹੁੰਚਣਾ, ਕਿਉਂਕਿ ਸਾਡੇ ਬੱਚੇ ਜਿਹੜੇ ਕਿਤਾਬਾਂ ਨਹੀਂ ਪੜ੍ਹਦੇ, ਸਾਡੇ ਬੱਚੇ ਜਿਹੜੇ ਆ ਉਹ ਫਿਲਮਾਂ ਦੇਖ ਕੇ ਜ਼ਿਆਦਾ ਖੁਸ਼।
ਔਰ ਦੇਖੋ ਨਾ, ਇੱਕ ਪਾਸੇ ਲੋਕਾਂ ਤੇ ਕੀ ਅਸਰ, ਬੱਚਿਆਂ ਤੇ ਕੀ ਅਸਰ ਪਊਗਾ। ਇੱਕ ਪਾਸੇ ਦਿਲਜੀਤ ਜਿਹੜਾ ਵਾ ਉਹ Bhai Jaswant Singh Khalra ਜੀ ਦਾ ਰੋਲ ਕਰ ਰਿਹਾ, ਉਹ ਤੋਂ ਅਗਲੇ ਸਟੈਪ ਹੀ ਮਹੀਨੇ ਬਾਅਦ ਉਹ ਚਮਕੀਲੇ ਦਾ ਰੋਲ ਕਰ ਰਿਹਾ। ਠੀਕ ਆ ਨਾ ਜੀ?
ਇਹ ਜੀ ਖਾਲੜਾ ਸਾਹਿਬ ਸਾਡੇ ਕੌਮ ਦੇ ਬਹੁਤ ਮਹਾਨ ਯੋਧੇ, ਉਹਨਾਂ ਨੇ ਸਾਡੀ ਕੌਮ ਦੀ ਚੜ੍ਹਦੀ ਕਲਾ ਲਈ, ਮਨੁੱਖੀ ਅਧਿਕਾਰਾਂ ਲਈ ਸ਼ਹਾਦਤ ਦਿੱਤੀ, ਤੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ, ਤੇ ਇਸ ਕਰਕੇ ਅਸੀਂ ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਖਾਲਸਾ ਖਾਲੜਾ ਸਾਹਿਬ ਵਰਗੀ ਜੁਰਤ ਕਮਾਲ ਜਿਹੜੇ ਸਾਡੀ ਕੌਮ ਦੇ ਹੋਰ ਯੋਧਿਆਂ ਨੂੰ ਵੀ ਬਖਸ਼ਣ, ਉਹਨਾਂ ਦੀ ਟੀਮ ਨੂੰ ਵੀ ਚੜ੍ਹਦੀ ਕਲਾ ਬਖਸ਼ਣ ਕਿ ਉਹ ਜਿਹੜਾ ਉਹਨਾਂ ਦਾ ਮਿਸ਼ਨ ਆ ਉਹਨੂੰ ਪੂਰਾ ਕਰ ਸਕੀਏ। ਬਾਕੀ ਜਿਹੜੀ ਸਰਕਾਰਾਂ ਸਾਡੇ ਉੱਪਰ ਜ਼ੁਲਮ ਕਰ ਰਹੀਆਂ, ਜਿਹੜੇ ਖਾਲੜਾ ਸਾਹਿਬ ਦੀ ਫਿਲਮ ਹੈ ਉਹਨੂੰ ਬੈਨ ਕੀ ਰੋਕਿਆ ਜਾ ਰਿਹਾ, ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹੋ ਜਿਹੀਆਂ ਫਿਲਮਾਂ ਜਿਹੜੀਆਂ ਕਿ ਸਾਡੀ ਕੌਮ ਨਾਲ ਜਿਹੜਾ ਹੋ ਹੋਏ ਜ਼ੁਲਮਾਂ ਦੀ ਜਿਹੜੀ ਦਾਸਤਾਨ ਆ, ਉਹ ਸਾਹਮਣੇ ਆਉਣੀ ਚਾਹੀਦੀ ਆ, ਉਹਨੂੰ ਤੁਰੰਤ ਰਿਲੀਜ਼ ਕੀਤਾ ਜਾਣਾ ਚਾਹੀਦਾ, ਤੇ ਜਿਹੜੀਆਂ ਸਾਡੇ ਖਿਲਾਫ ਜਿਹੜੀਆਂ ਕੰਗਣਾ ਵਰਗੀਆਂ ਨੇ ਫਿਲਮਾਂ ਵਾ, ਉਹਨਾਂ ਨੂੰ ਇੱਕਦਮ ਪੂਰਨ ਪਾਬੰਦੀ ਲੱਗਣੀ ਚਾਹੀਦੀ।
ਬਾਬਾ ਜੀ, ਜਿਹੜੀ ਫਿਲਮ ਆ ਬੋਰਡ ਨੇ ਰੋਕ ਦਿੱਤੀ ਆ, ਕੀ ਲੱਗਦਾ ਤੁਹਾਨੂੰ ਇਹ ਸਿਆਸਤ ਦਾ ਹਿੱਸਾ ਕੁਛ?
ਨਹੀਂ, ਇਹ ਤੇ ਮੇਰਾ ਖਿਆਲ ਹੈ ਕਿ ਮੈਨੂੰ ਇਸ ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਤੇ ਤੁਸੀਂ ਇਸ ਦੇ ਬਾਰੇ ਤੇ ਖਾਲੜਾ ਮਿਸ਼ਨ ਨੂੰ ਪੁੱਛਿਆ ਜਾ ਸਕਦਾ, ਪਰ ਮੈਂ ਸੋਚਦਾ ਕਿ ਜਿਹੜੀ ਜੋ ਸਾਡੇ ਤੇ ਜ਼ੁਲਮਾਂ ਦੀ ਦਾਸਤਾਨ ਹੈ, ਉਹ ਸਾਡੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਸਾਡੇ ਨਾਲ ਕਿੰਨੇ ਜ਼ੁਲਮ ਹੋ ਚੁੱਕੇ ਹੋਏ ਆ।
ਧੰਨਵਾਦ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਮਤੇ ਪਾਸ ਕੀਤੇ ਗਏ ਆ ਜੀ, ਅੱਜ ਪੰਜ ਮਤੇ ਪਾਸ ਕੀਤੇ ਗਏ ਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਸ਼ਹਾਦਤਾਂ ਦਾ ਜਾਮ ਪੀਣ ਵਾਲੇ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕੀਤੀ ਗਈ ਆ। ਔਰ ਉਹਨਾਂ ਦੇ ਨਾਲ ਜਿੰਨੇ ਵੀ ਸੱਚੇ ਤੇ ਝੂਠੇ ਮੁਕਾਬਲੇ ਹੋਏ ਆ, ਉਹਨਾਂ ਸਾਰੇ ਸ਼ਹੀਦਾਂ ਨੂੰ ਜਿਹੜੀ ਆ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਆ। ਤੇ ਸ਼੍ਰੋਮਣੀ ਕਮੇਟੀ ਕੋਲੋਂ ਮੰਗ ਕੀਤੀ ਗਈ ਆ ਕਿ ਉਹਨਾਂ ਦੀਆਂ ਫੋਟੋਆਂ ਜਿਹੜੀਆਂ ਵਾ ਉਹ ਸ਼੍ਰੀ ਅਜਾਇਬ ਘਰ ਦੇ ਵਿੱਚ ਜਿਹੜਾ ਅੰਮ੍ਰਿਤਸਰ ਸਾਹਿਬ ਆ ਉੱਥੇ ਸੁਸ਼ੋਭਿਤ ਕੀਤੀਆਂ ਜਾਣ। ਇਸ ਤੋਂ ਬਾਅਦ ਮੰਗ ਕੀਤੀ ਗਈ ਆ ਜੀ ਕਿ ਜਿਹੜੇ ਵੀ ਝੂਠੇ ਬੰਦੀ ਸਿੰਘ ਨੇ, ਭਾਵੇਂ ਕਿ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਨੇ ਜਾਂ ਦੂਜੀਆਂ ਜੇਲ੍ਹਾਂ ਵਿੱਚ ਬੰਦ ਨੇ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਜਗ- ਭਾਈ ਰਾਜੋਆਣਾ ਜੀ ਦੀ ਫਾਂਸੀ ਦਾ ਮਸਲਾ ਹੋਵੇ, ਭਾਈ ਗੁਰਮੀਤ ਸਿੰਘ ਦਾ ਮਸਲਾ ਹੋਵੇ, ਭਾਈ ਸ਼ਮਸ਼ੇਰ ਸਿੰਘ ਦਾ ਮਸਲਾ ਹੋਵੇ ਜਾਂ ਦੂਜੇ ਸਿੰਘ ਹੋਣ, ਉਹਨਾਂ ਦੀ ਜਿਹੜੀ ਆ ਰਿਹਾਈ ਦੀ ਮੰਗ ਕੀਤੀ ਗਈ ਆ। ਔਰ ਇਸ ਤੋਂ ਬਾਅਦ ਡਿਬਰੂਗੜ੍ਹ ਜੇਲ੍ਹ ਵਿੱਚ ਭੇਜੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ, ਉਹਨਾਂ ਦੀ ਜਿਹੜੀ ਆ ਰਿਹਾਈ ਦੀ ਮੰਗ ਕੀਤੀ ਗਈ ਆ। ਔਰ ਇਸ ਤੋਂ ਬਾਅਦ ਜਿਹੜੇ ਵੀ ਕਾਰਪੋਰੇਟ ਘਰਾਣੇ ਆ ਜਿਨ੍ਹਾਂ ਨੇ ਠੱਗਿਆ ਵਾ ਪੰਜਾਬ ਨੂੰ ਤੇ ਇਸ ਪੂਰੇ ਮੁਲਕ ਨੂੰ, ਇਹ ਸਾਰੇ ਮਾਡਲ ਫੇਲ ਹੋ ਚੁੱਕੇ ਆ। ਰੂਸੀ ਮਾਡਲ, ਚੀਨੀ ਮਾਡਲ, ਅਮਰੀਕੀ ਮਾਡਲ, ਇੱਥੋਂ ਤੱਕ ਕਿ ਮਨਮੋਹਨ ਸਿੰਘ ਇੱਥੇ ਪੰਜ ਸੌ ਪੰਜਾਹਵੇਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਵਸ 'ਤੇ ਆਏ ਸੀ। ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਉਹ ਆਕਸਫੋਰਡ, ਹਾਰਵਰਡ ਦੀਆਂ ਯੂਨੀਵਰਸਿਟੀਆਂ ਤੋਂ ਪੜ੍ਹੇ ਹੋਏ ਆ, ਉਹ ਬਹੁਤ ਤਕੜੇ ਅਰਥ ਸ਼ਾਸਤਰੀ ਆ, ਉਹਨਾਂ ਨੇ ਸਾਰੀ ਦੁਨੀਆ ਦੀ ਇਕਨੋਮਿਕਸ ਦੇਖੀ ਹੋਈ ਆ। ਉਹਨਾਂ ਨੇ ਇਹ ਕਿਹਾ ਕਿ ਅਸੀਂ ਜਿਹੜਾ ਵਾ ਸਾਡੇ ਅਸੀਂ ਕੋਈ ਵੀ ਮਾਡਲ ਜਿਹੜਾ ਕਾਮਯਾਬ ਨਹੀਂ ਹੋ ਸਕਿਆ। ਇਹ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਵਾਲਾ ਕਰਤਾਰਪੁਰ ਮਾਡਲ ਹੀ, ਗੁਰੂ ਨਾਨਕ ਦੇਵ ਜੀ ਵਾਲਾ ਮਾਡਲ ਹੀ ਜਿਹੜਾ ਉਹੀ ਜਿਹੜਾ ਕਾਮ ਜਿਹੜਾ ਵਾ ਮਾਨਵਤਾ ਦਾ ਕਲਿਆਣ ਕਰ ਸਕਦਾ ਤੇ ਜਿਹੜਾ ਸਮਾਜ ਦਾ ਜਿਹੜਾ ਭਲਾ ਕਰ ਸਕਦਾ।
ਤੁਹਾਡੀ ਟੀਮ ਵੱਲੋਂ ਖਾਲੜਾ ਮਿਸ਼ਨ ਨੂੰ ਅੱਗੇ ਲੈ ਕੇ ਜਾਣ ਲਈ ਕੀ ਕੀ ਉਪਰਾਲੇ ਕੀਤੇ ਜਾ ਰਹੇ?
ਸਾਡੀ ਟੀਮ ਵੱਲੋਂ ਹਮੇਸ਼ਾ ਹੀ ਜੋ ਵੀ ਇੱਕ ਜਿਹਨੂੰ ਕਹਿ ਦਿੰਦੇ ਆ ਕਿ ਵਿਸਲ ਬਲੋਅਰ, ਜਿੱਥੇ ਜਿੱਥੇ ਵੀ ਕੋਈ ਗਲਤ ਕੋਈ ਰਾਜਨੀਤਿਕ ਕਦਮ ਜਿਹੜਾ ਪੁੱਟਦਾ, ਗਲਤ ਪੁੱਟਦਾ, ਜਾਂ ਜਿੱਥੇ ਵੀ ਕਿਤੇ ਪੰਥ ਦੀ ਹਾਨੀ ਹੁੰਦੀ ਆ, ਜਾਂ ਜਿੱਥੇ ਵੀ ਕਿਤੇ ਪੰਥ ਨੂੰ ਕੋਈ ਢਾਹ ਲੱਗਦੀ ਆ, ਉੱਥੇ ਆਵਾਜ਼ ਉਠਾਈ ਦੀ ਆ। ਬਾਕੀ ਸਾਡੇ ਜਿਹੜੇ ਝੂਠੇ ਮੁਕਾਬਲੇ ਜਿਹੜੇ ਹੋਏ ਆ, ਝੂਠੇ ਮੁਕਾਬਲਿਆਂ ਦੇ ਸੰਬੰਧ ਵਿੱਚ ਜਿਹੜੀਆਂ ਰਿਟਾਂ ਆਲਰੇਡੀ ਚੱਲ ਰਹੀਆਂ ਵਾ ਉੱਥੇ ਆਪਣਾ ਮਾਨਯੋਗ ਸੀ ਬੀ ਆਈ ਕੋਰਟ ਵਿੱਚ ਚੱਲ ਰਹੀਆਂ ਜਾਂ ਹਾਈ ਕੋਰਟ ਵਿੱਚ ਚੱਲ ਰਹੀਆਂ, ਉਹ ਤਾਂ ਚੱਲ ਹੀ ਰਹੀਆਂ, ਜਿਹੜੀਆਂ ਬਾਕੀ ਦੀਆਂ ਪੈਂਡਿੰਗ ਹੈਗੀਆਂ।
ਲੱਗਦਾ ਨਹੀਂ ਕਿ ਅੱਜ ਬੀਬੀ ਜੀ ਦੀ ਸ਼ਮੂਲੀਅਤ ਹੋਣੀ ਚਾਹੀਦੀ ਸੀ ਇਸ ਪ੍ਰੋਗਰਾਮ ਵਿੱਚ, ਉਹਨਾਂ ਨੂੰ ਕਿਉਂ ਨਹੀਂ ਬੁਲਾਇਆ ਗਿਆ?
ਬੀਬੀ ਜੀ ਜਿਹੜੇ ਨੇ ਉਹ ਥੋੜ੍ਹੇ ਜਿਹੇ ਆਪਣੇ ਘਰੇਲੂ ਰੁਝੇਵੇਂ ਕਰਕੇ ਜਿਹੜੇ ਨੇ ਉਹ ਯੂ ਐਸ ਦੇ ਵਿੱਚ ਨੇ। ਉਹਨਾਂ ਦੀ ਥੋੜ੍ਹੀ ਜਿਹੀ ਪਰਸਨਲ ਪ੍ਰੋਬਲਮ ਆ ਉਹਨਾਂ ਦੇ ਬੇਟੀ ਦੇ ਨਾਲ ਰਿਲੇਟਡ, ਇਸ ਕਰਕੇ ਉਹਨਾਂ ਦੇ ਜਿਹੜਾ ਉੱਥੇ ਬਾਹਰ ਨੇ।
ਜਿਹੜੀ ਖਾਲੜਾ ਮਿਸ਼ਨ ਤੇ ਫਿਲਮ ਬਣੀ ਸੀ, ਸ਼ੁਰੂਆਤੀ ਤੌਰ ਤੇ ਖਬਰਾਂ ਆਈਆਂ ਸੀਗੀਆਂ ਕਿ ਮਿਸ਼ਨ ਵੱਲੋਂ ਫਿਲਮ ਰੋਕ ਦਿੱਤੀ ਗਈ ਹੈ, ਪਰ ਹੁਣ ਖਬਰ ਇਹ ਚੱਲ ਰਹੀ ਕਿ ਸੈਂਸਰ ਬੋਰਡ ਨੇ ਉਹਨੂੰ ਮਾਨਤਾ ਨਹੀਂ ਦਿੱਤੀ।
ਆਹ ਫਿਲਮ ਬਣੀ, ਇਹਦੇ ਬਾਰੇ ਦੱਸੋ, ਕਿੰਨੇ ਸੀਨ ਵਿੱਚੋਂ ਕੱਟੇ ਗਏ ਆ?
ਕੀ ਤੁਹਾਡੇ ਮਿਸ਼ਨ ਵੱਲੋਂ ਰੋਕਿਆ ਗਿਆ ਸੀ ਫਿਲਮ ਨੂੰ ਜਿਹੜੀ ਖਾਲੜਾ ਸਾਹਿਬ ਤੇ ਬਣੀ ਹੈ, ਕਿ ਜਾਂ ਫਿਰ ਸੈਂਸਰ ਬੋਰਡ ਵੱਲੋਂ ਰੋਕ ਲਾਈ?
ਨਹੀਂ, ਦੇਖੋ ਜੀ, ਅਸੀਂ ਵੀ ਫਿਲਮ ਦਾ ਕੋਈ ਵੀ ਸ਼ਹੀਦੀ ਸ਼ਹੀਦ ਦਾ ਬਿੰਬ ਨਹੀਂ ਬਣ ਸਕਦਾ। ਅਸੀਂ ਵੀ ਇਸ ਗੱਲ ਦੀ ਜਿਹੜੀ ਪ੍ਰੋੜਤਾ ਕਰਦੇ ਹਾਂ, ਕੋਈ ਸ਼ਹੀਦ ਦਾ ਬਿੰਬ ਨਹੀਂ ਬਣ ਸਕਦਾ।
ਉਹਦੇ ਵਿੱਚ ਇਹ ਆ ਜੀ ਜਿਹੜਾ ਠਹਿਰੋ।
ਇੱਕ ਮਿੰਟ ਲੱਗਦਾ, ਇੱਕ ਮਿੰਟ, ਤੁਹਾਡੇ ਕੋਲ ਲੱਗਦਾ ਨਹੀਂ ਤੁਹਾਨੂੰ ਕਿ ਜੇਕਰ ਸ਼ਹੀਦ ਭਾਈ ਖਾਲੜਾ ਜੀ ਦੀ ਫਿਲਮ ਬਣ ਜਾਂਦੀ, ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਮੈਸੇਜ ਆਣਾ ਸੀ ਉਹਨਾਂ ਦਾ ਵੀ ਉਹਨਾਂ ਦਾ ਸੁਨੇਹਾ ਜਿਹੜਾ ਘਰ ਘਰ ਪਹੁੰਚਣਾ, ਕਿਉਂਕਿ ਸਾਡੇ ਬੱਚੇ ਜਿਹੜੇ ਕਿਤਾਬਾਂ ਨਹੀਂ ਪੜ੍ਹਦੇ, ਸਾਡੇ ਬੱਚੇ ਜਿਹੜੇ ਆ ਉਹ ਸਿਨੇਮਾ ਦੇਖ ਕੇ ਜ਼ਿਆਦਾ ਖੁਸ਼।
ਪਰ ਦੇਖੋ ਨਾ, ਇੱਕ ਪਾਸੇ ਲੋਕਾਂ ਤੇ ਕੀ ਅਸਰ, ਬੱਚਿਆਂ ਤੇ ਕੀ ਅਸਰ ਪਊਗਾ। ਇੱਕ ਪਾਸੇ ਦਿਲਜੀਤ ਜਿਹੜਾ ਵਾ ਉਹ Bhai Jaswant Singh Khalra ਜੀ ਦਾ ਰੋਲ ਕਰ ਰਿਹਾ, ਉਹ ਤੋਂ ਅਗਲੇ ਸਟੈਪ ਹੀ ਮਹੀਨੇ ਬਾਅਦ ਉਹ ਚਮਕੀਲੇ ਦਾ ਰੋਲ ਕਰ ਰਿਹਾ। ਠੀਕ ਆ ਨਾ ਜੀ? ਦੇਖੋ, ਇਸ ਤੋਂ ਬਾਅਦ ਉਹ ਉਹ ਕਹਿਣਗੇ ਵੀ ਖਾਲੜਾ, ਉਹ ਤਾਂ ਇੱਕ ਭਾਈ ਦ- ਉਹ Diljit Singh Dosanjh ਨੂੰ ਇੱਕ ਖਾਲੜਾ ਵੇਖਣਗੇ ਨਾ, ਉਹ ਜਦੋਂ ਉਹਨੂੰ ਚਮਕੀਲੇ ਦੇ ਰੋਲ 'ਚ ਦੇਖਣਗੇ, ਉਹ ਕਹਿ- ਕਹਿਣਗੇ ਕਿ ਜੋ ਵੀ ਹੋ ਰਿਹਾ ਠੀਕ ਆ ਹੋ ਰਿਹਾ।
ਪਰ ਉਹ ਉਹ ਤਾਂ ਇੱਕ ਐਕਟਰ ਹੈ ਨਾ ਜੀ, ਉਹ ਤਾਂ ਕਿਸੇ ਦਾ ਵੀ ਰੋਲ ਨਿਭਾ ਸਕਦਾ ਹੈ। ਮੈਂ ਇਤਿਹਾਸ ਦੀ ਗੱਲ ਕਰ ਰਿਹਾ ਵੀ ਜੇ ਬੱਚਿਆਂ ਤੱਕ
ਮੈਂ ਦੱਸਦਾ।
ਉਹ ਉਹ ਤੁਹਾਨੂੰ ਇਤਿਹਾਸ ਨਾਲ ਮੈਂ ਜੋੜ ਦਿੰਦਾ, ਮੇਰੀ ਮੇਰੀ ਗੱਲ ਸੁਣੋ ਇੱਕ ਮਿੰਟ।
ਇਤਿਹਾਸ ਪਹੁੰਚਦਾ ਤਾਂ ਕੀ ਮਾੜਾ ਸੀ? ਉਹ ਇੱਕ ਮਿੰਟ ਭਾਈ, ਮੈਂ ਤੁਹਾਡੇ ਤੱਕ ਲਓ
ਜਿਹੜਾ ਉਹਨੂੰ ਕਿਉਂ ਰੋਕਿਆ ਕਿ ਜਥੇਬੰਦੀਆਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮਤਾ ਪਾਸ ਹੋਇਆ, ਕੋਈ ਵੀ ਬੰਦਾ ਕਲੀਨ ਸ਼ੇਪ ਜਾਂ ਦਾੜ੍ਹੀ ਕੱਟੀ ਵਾਲਾ ਸਿੱਖ ਦਾ ਸ਼ਹੀਦ ਦਾ ਰੋਲ ਨਹੀਂ ਕਰ ਸਕਦਾ।
ਜੀ।
ਉਹ ਜਸਵੰਤ ਸਿੰਘ ਖਾਲੜਾ ਦਾ ਰੋਲ ਅਦਾ ਕਰ ਰਹੇ, ਜਿਸ ਵਿੱਚ ਉਹ ਫਿਲਮ ਰੋਕੀ ਗਈ ਸੀ, ਕਿਉਂਕਿ ਬਾਅਦ ਵਿੱਚ ਦਸਹਿਰਾ ਰੰਧਾਵਾ ਸਾਹਿਬ ਨੇ ਕੇ ਚਮਕੀਲਾ ਰੋਲ ਕਰ ਰਿਹਾ ਸੀਗਾ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਧਾਰਮਿਕ ਮਤਾ ਇੱਕ ਵੀ ਸ਼ਹੀਦ ਦਾ ਰੋਲ ਕੋਈ ਵੀ ਬੰਦਾ ਜਾਅਲੀ ਵਿੱਗ ਪਾ ਕੇ ਨਹੀਂ ਕਰ ਸਕਦਾ, ਕੇਵਲ ਕੇਸ ਰੱਖ ਕੇ ਕਰ ਸਕਦਾ, ਉਹ ਤਾਂ ਰੋਕੀ ਗਈ ਸੀ।
ਹੁਣ ਕੰਗਨਾ ਦੀ ਫਿਲਮ ਜਿਹੜੀ ਆਈ, ਉਹ ਚ ਫਿਰ ਅਹ, ਸੰਤ ਜਰਨੈਲ ਸਿੰਘ ਖਾਲਸਾ ਦਾ ਰੋਲ ਨਿਭਾਇਆ ਜਾ ਰਿਹਾ ਜੀ।
ਕਿੱਥੇ ਉਹ ਉਹ ਵਿੱਗ ਪਾਏ ਆ, ਰੁਕਣ ਵੀ ਤਾਂ ਡਈ, ਵਿੱਗ ਪਾਏ ਆ, ਵਿੱਗ ਹੀ ਆ ਉਹ।
ਕੰਗਨਾ ਦੇ ਜੀ। ਲੱਗਦਾ ਵੀ ਉਹ ਨਹੀਂ ਲੱਗਣੀ ਚਾਹੀਦੀ?
ਬਿਲਕੁਲ ਨਹੀਂ ਲੱਗਣੀ ਚਾਹੀਦੀ, ਨਾ ਨਾ।
ਚਲੋ, ਬਹੁਤ ਬਹੁਤ ਧੰਨਵਾਦ।
ਹਨੇਰੀਆਂ ਲਿਆਦਾ ਕਿ।